ਸਰ, ਕੀ ਮਾਮਲਾ ਕੀ ਹੈ ਮਰਡਰ ਦਾ ਜਿਹੜਾ ਟ੍ਰੇਸ ਕੀਤਾ ਗਿਆ?
ਇਹ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇੱਕ ਇਤਲਾਹ ਮਿਲੀ ਸੀਗੀ, ਜਿੱਥੇ ਇੱਕ ਨੈਣਦਾਸ ਸੀ, ਉਹਨਾਂ ਨੇ ਇਤਲਾਹ ਦਿੱਤੀ ਸੀ ਵੀ ਉਹਨਾਂ ਦੇ ਬੇਟੇ ਦਾ ਕੁਝ ਲੋਕਾਂ ਨੇ ਜਿਹੜਾ ਹੈਗਾ ਕਤਲ ਕਰ ਦਿੱਤਾ ਸੀਗਾ। ਤਾਂ ਜਿਸ ਸੰਬੰਧੀ ਉਸ ਸਮੇਂ ਇਹ ਜਿਹੜਾ ਵਕੂਆ ਸੀ 18 ਮਾਰਚ ਦਾ ਸੀਗਾ, ਤੇ ਜਿਸ ਸਮੇਂ ਅਸੀਂ ਉਸ ਸਮੇਂ ਮੁਕੱਦਮਾ ਦਰਜ ਕਰ ਦਿੱਤਾ ਸੀਗਾ, ਤੇ ਮੁਕੱਦਮਾ ਦਰਜ ਕਰਕੇ ਅਸੀਂ ਜੋ ਜੋ ਉਹਨਾਂ ਨੇ ਦੋਸ਼ੀ ਬਾਈ ਨੇਮ ਲਿਖਾਏ ਸੀ, ਕੁਝ ਦੋਸ਼ੀ ਅਸੀਂ ਉਹਦੇ ਵਿੱਚ ਇਮੀਡੀਏਟਲੀ ਅਰੈਸਟ ਕਰ ਲਏ ਸੀਗੇ। ਬਟ ਇਸ ਮੁਕੱਦਮੇ ਦੇ ਜਿਹੜੇ ਦੋ ਦੋਸ਼ੀ ਸੀਗੇ, ਜਿਨ੍ਹਾਂ ਦੇ ਇੱਕ ਦਾ ਨਾਮ ਹੈ ਅਨੁਜ ਤੇ ਇੱਕ ਦਾ ਨਾਮ ਹੈ ਸਨੀ ਉਰਫ ਕਾਲਾ, ਇਹ ਦੋਸ਼ੀ ਜਿਹੜੇ ਕਾਫੀ ਟਾਈਮ ਉਸ ਸਮੇਂ ਦੇ ਭੱਜੇ ਹੋਏ ਸੀਗੇ, ਜਿਨ੍ਹਾਂ ਤੇ ਕਾਫੀ ਟਾਈਮ ਤੋਂ ਅਸੀਂ ਆਪਣੇ ਸੋਰਸਸ ਵੀ ਲਗਾਏ ਸੀਗੇ, ਟੈਕਨੀਕਲ ਟੀਮਸ ਵੀ ਵਰਕ ਕਰ ਲਈਆਂ ਸੀਗੀਆਂ। ਤੇ ਹੁਣ ਸਿਵਲ ਲਾਈਨ ਦੀ ਟੀਮ ਨੂੰ ਇਹਦੇ ਵਿੱਚ ਤੇ ਸਾਡੀ ਟੈਕਨੀਕਲ ਟੀਮ ਨੂੰ ਵਿੱਚ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਇਸ ਮੁਕੱਦਮੇ ਦਾ ਇੱਕ ਦੋਸ਼ੀ ਹੈ ਜਿਹੜਾ ਅਸੀਂ ਉਹ, ਜਿਸ ਦਾ ਨਾਮ ਹੈ ਅਨੁਜ ਹੈ, ਜਿਹਨੂੰ ਅਸੀਂ ਬੀਕਾਨੇਰ ਵਿਖੇ ਟਰੇਸ ਕੀਤਾ ਸਾਡੀ ਟੈਕਨੀਕਲ ਟੀਮਸ ਤੇ ਹੋਰ ਹਿਊਮਨ ਇੰਟੈਲੀਜੈਂਸ ਦੇ ਸੋਰਸਸ ਨਾਲ ਅਸੀਂ ਮਦਦ ਨਾਲ। ਤੇ ਸਾਡੀ ਟੀਮ ਨੇ ਇੱਥੋਂ ਬਠਿੰਡਾ ਤੋਂ ਇੱਥੋਂ ਜਦੋਂ ਇਨਫੋਰਮੇਸ਼ਨ ਦੇ ਬੇਸ ਤੇ ਬੀਕਾਨੇਰ ਰੇਡ ਕੀਤੀ, ਤਾਂ ਅਸੀਂ ਉੱਥੋਂ ਜਿਹੜਾ ਦੋਸ਼ੀ ਸੀਗਾ ਅਨੁਜ ਹੈ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਸ ਤੋਂ ਇਲਾਵਾ ਸਾਨੂੰ ਜਿਹੜਾ ਸਨੀ ਉਰਫ ਕਾਲਾ ਸੀਗਾ, ਇਸ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਸੀਗੀ। ਇਸ ਸੰਬੰਧੀ ਵੀ ਅਸੀਂ ਕਈ ਜਗ੍ਹਾ, ਵੱਖ-ਵੱਖ ਜਗ੍ਹਾ ਰੇਡਸ ਕੀਤੀਆਂ ਸੀਗੀਆਂ, ਤੇ ਜਿਹੜਾ ਸਨੀ ਉਰਫ ਕਾਲਾ ਹੈਗਾ, ਇਸ ਨੂੰ ਵੀ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ। ਤੇ ਹੁਣ ਇਹ ਜਿਹੜਾ ਇਹ ਮੁਕੱਦਮਾ ਸੀਗਾ, ਇਸ ਦੇ ਵਿੱਚ ਜਿੰਨੇ ਵੀ ਦੋਸ਼ੀ ਬਾਈ ਨੇਮ ਸੀਗੇ, ਉਹ ਸਾਰੇ ਦੋਸ਼ੀ ਜਿਹੜੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ। ਤੇ ਇਸ ਦੇ ਨਾਲ ਹੀ ਇੱਕ ਹੋਰ ਵੀ ਮੁਕੱਦਮਾ ਦਰਜ ਸੀਗਾ ਥਾਣਾ ਸਿਵਲ ਲਾਈਨ ਵਿਖੇ, ਮੁਕੱਦਮਾ ਨੰਬਰ 72/24, ਜਿਸ ਤੇ ਇੱਥੇ ਧੋਬੀਆਣਾ ਵਿਖੇ ਲੜਾਈ ਹੋਈ ਸੀਗੀ, ਤਾਂ ਜਿਸ ਲੜਕੇ ਦੇ ਸੱਟਾਂ ਲੱਗੀਆਂ ਸੀ, ਉਸ ਦੇ ਕਾਫੀ ਗ੍ਰੀਵੀਅਸ ਸੱਟਾਂ ਸੀ, ਤਾਂ 326 ਆਈਪੀਸੀ ਤਹਿਤ ਇਹ ਮੁਕੱਦਮਾ ਜਦੋਂ ਦਰਜ ਹੋਇਆ ਸੀਗਾ। ਤੇ ਜਦੋਂ ਅਸੀਂ ਇਹ ਸਨੀ ਉਰਫ ਕਾਲੇ ਨੂੰ ਰੇਡ ਕੀਤੀ, ਤਾਂ ਸਾਨੂੰ ਜਿਹੜਾ ਇਸ 72 ਨੰਬਰ 72/24 ਹੈ, ਇਸ ਦਾ ਵੀ ਇੱਕ ਜਿਹੜਾ ਦੋਸ਼ੀ ਸੀਗਾ ਰਿਤਿਕ, ਉਸ ਬਾਰੇ ਵੀ ਜਾਣਕਾਰੀ ਸਾਨੂੰ ਮਿਲੀ, ਤਾਂ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਵੀ ਅਸੀਂ ਇਹ ਅਰੈਸਟ ਕਰ ਲਿਆ ਜੀ। ਤਾਂ ਹੁਣ ਬੇਸਿਕਲੀ ਸਾਡੀਆਂ ਇਹਦੇ ਵਿੱਚ ਦੋ ਮਰਡਰ ਦੇ ਦੋਸ਼ੀ ਸੀ, ਉਹ ਅਰੈਸਟ ਹੋ ਗਏ, ਤੇ ਜਿਹੜਾ ਇੱਕ 326 ਦਾ ਦੋਸ਼ੀ ਸੀਗਾ, ਉਹ ਅਰੈਸਟ ਹੋ ਗਏ। ਤੇ ਇਸ ਨਾਲ ਜਿਹੜਾ 40/25 ਜਿਹੜਾ ਮਰਡਰ ਦਾ ਸੀਗਾ, ਅਧੀਨ ਧਾਰਾ 103 ਬੀਐਨਐਸ ਦਰਜ ਹੋਇਆ ਸੀ, ਉਸ ਦੇ ਜਿੰਨੇ ਵੀ ਦੋਸ਼ੀ ਬਾਈ ਨੇਮ ਸੀਗੇ, ਅਸੀਂ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜੀ। ਤਾਂ ਅਸੀਂ ਉਹ ਇਨਸ਼ੋਰ ਕਰਾਂਗੇ ਵੀ ਇਹਦਾ ਜਿਹੜਾ ਫੂਲ ਪ੍ਰੂਫ ਚਲਾਨ ਹੈ, ਪੂਰਾ ਤਰੀਕੇ ਨਾਲ ਦੇਈਏ, ਤਾਂ ਜੋ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਕੇ।